ਦੀਆਂ ਅੱਜ ਇਹ ਸਰਕਾਰੀ ਤੌਰ ਤੇ ਰਿਟਾਇਰ ਹੋ ਰਹੇ ਆ, ਹਾਲਾਂਕਿ ਪਰਿਵਾਰਕ ਤੌਰ ਤੇ ਮੈਂ ਇਹਨਾਂ ਨੂੰ ਕਹੂੰਗਾ ਸਾਡੇ ਨਾਲ ਰਹੇ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਸ਼ੁਭ ਕਾਮਨਾਵਾਂ ਇਹਨਾਂ ਦੀ ਅਗਲੀ ਜ਼ਿੰਦਗੀ ਦੇ ਲਈ। ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ। ਲਗਭਗ ਸਤਾਰਾਂ ਸਾਲ ਦਾ ਸਾਡਾ ਜਿਹੜਾ ਸਾਥ ਇੱਥੇ ਰਿਹਾ ਇਹਨਾਂ ਦਾ, ਗੰਨਮੈਨ ਦੇ ਤੌਰ ਤੇ ਸਤਾਰਾਂ ਸਾਲ ਇਹ ਵਿਚਰੇ ਹੈ, ਤਾਂ ਬਹੁਤ ਹੀ ਅੱਛੀ ਇਹਨਾਂ ਦਾ ਸੁਭਾਅ ਔਰ ਅੱਛਾ ਇਹਨਾਂ ਨੇ ਸਾਡੇ ਨਾਲ ਮੇਲ ਜੋਲ ਰੱਖਿਆ, ਪਰਿਵਾਰ ਦੇ ਮੈਂਬਰ ਬਣ ਕੇ ਹੀ ਰਹੇ ਔਰ ਹਮੇਸ਼ਾ ਪਰਿਵਾਰ ਦੀ ਸੁੱਖ ਮੰਗੀ ਇਹਨਾਂ ਨੇ। ਤੇ ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਇਹ ਚੜ੍ਹਦੀਆਂ ਕਲਾ 'ਚ ਰਹਿਣ, ਇਹਨਾਂ ਦਾ ਪਰਿਵਾਰ ਚੜ੍ਹਦੀਆਂ ਕਲਾ 'ਚ ਰਹੇ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਲੰਬਾ ਸਮਾਂ ਸਾਡੇ ਨਾਲ ਗੁਜ਼ਾਰਿਆ ਹੈ ਤੇ ਅੱਗੇ ਨੂੰ ਵੀ ਮੈਨੂੰ ਉਮੀਦ ਹੈ ਸਾਡੇ ਨਾਲ ਮਿਲ ਕੇ ਚੱਲਣਗੇ ਇਸੇ ਤਰ੍ਹਾਂ। ਤਾਂ ਪਰਿਵਾਰਕ ਤੌਰ ਤੇ ਅਸੀਂ ਸਾਰੇ ਜਣੇ ਇਹਨਾਂ ਦੇ ਧੰਨਵਾਦੀ ਹਾਂ। ਹੁਣ ਅਸੀਂ ਇਹਨਾਂ ਨੂੰ ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਆਪਣਾ ਪਰਿਵਾਰ ਦਾ ਮੈਂਬਰ ਹੀ ਸਮਝਦੇ ਰਹੇ ਹਾਂ ਤੇ ਅੱਗੇ ਨੂੰ ਵੀ ਇਸੇ ਤਰ੍ਹਾਂ ਪਰਿਵਾਰ ਦਾ ਮੈਂਬਰ ਹੀ ਸਮਝਾਂਗੇ। ਪਰ ਇਹ ਸਾਡੇ ਪਰਿਵਾਰ ਦੇ ਇੱਕ ਮੇਨ ਅੰਗਾਂ ਵਿੱਚੋਂ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।